ਤੇ ਆਪਾਂ ਤੁਹਾਡੇ ਨਾਲ ਹਾਂ, ਠੀਕ ਹੈ? ਤੇ ਜਦੋਂ ਆਪਾਂ ਸਾਰੇ ਮਿਲ ਕੇ ਨਸ਼ਾ ਖਤਮ ਕਰਨਾ ਚਾਹੁੰਦੇ, ਦੋ ਬੰਦੇ ਥੋੜ੍ਹੀ ਵੇਚ ਸਕਦੇ।
ਹਾਂਜੀ।
ਆਪਾਂ ਨਹੀਂ ਵੇਚਣ ਦੇਣਾ, ਠੀਕ ਹੈ ਨਾ ਜੀ ਗੱਲ?
ਧਮਕੀਆਂ ਉਹ ਦਿੰਦੇ।
ਉਹ ਆਪਾਂ ਇਲਾਜ ਪੂਰਾ ਕਰ ਦੇਣਾ। ਤੁਸੀਂ ਕਿਉਂ ਡਾਕਟਰ ਸਾਹਿਬ ਦਾ ਨੰਬਰ ਮੇਰਾ, ਠੀਕ ਹੈ, ਤੇ ਮੇਰਾ ਨੰਬਰ ਵੀ ਦੇ ਦੇਣਾ। ਆਪਾਂ ਜੜੋਂ ਖਤਮ ਕਰਨਾ ਤਾਂ ਜੜੋਂ ਖਤਮ ਕਰਨਾ, ਬਿਲਕੁਲ ਠੀਕ ਹੈ। ਜਦੋਂ ਤੁਸੀਂ ਨਹੀਂ ਚਾਹੁੰਦੇ ਨਸ਼ਾ ਵਿਕੇ, ਤੁਸੀਂ ਨਹੀਂ ਚਾਹੁੰਦੇ ਨਸ਼ਾ ਵਿਕੇ, ਕੋਈ ਨਹੀਂ ਚਾਹੁੰਦਾ, ਅਸੀਂ ਵੀ ਨਹੀਂ ਚਾਹੁੰਦੇ ਵਿਕੇ, ਫਿਰ ਇੱਕ ਬੰਦੇ ਦੀ ਕੀ ਮਜਾਲ ਹੈ? ਕੀ ਗੱਲ ਹੈ ਕਿ
ਦੇਖੋ, ਹੁਣ ਸਵੇਰ ਚੜ੍ਹਦੀ ਆ, ਸਿਗਰਟਾਂ ਜੋ ਸਾਡੇ ਬੂਹੇ ਮਾਰੇ ਉਹ ਸਾਡੇ ਵੀ ਡੱਬੀਆਂ ਪਈਆਂ ਅੱਜ ਘੱਟ, ਐਡਾ ਐਡਾ ਢੇਰ ਅੰਦਰੋਂ ਪਤਾ ਕਿੰਨੇ ਕਿੰਨੇ ਐਕਟਿਵਾ ਸਰ ਖੜਾ ਜੀ। ਹਰੇ ਅੰਦਰ ਕੀ ਚੱਲਦਾ, ਕੀ ਨਹੀਂ ਚੱਲਦਾ।
ਮੇਰਾ ਨੰਬਰ ਨੋਟ ਨਹੀਂ, ਕੋਈ ਨਹੀਂ ਆ।
ਜੀ ਸਰ, ਅੱਜ ਨਸ਼ੇ ਦੇ ਖਿਲਾਫ ਜਿਹੜਾ ਸ- ਪੂਰੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਸਰਚ ਅਭਿਆਨ ਚਲਾਇਆ ਜਾ ਰਿਹਾ, ਉਸ ਬਾਰੇ ਆਪਕੇ?
ਜੀ, ਸਾਡੇ ਪੂਰੇ ਜ਼ਿਲ੍ਹੇ 'ਚ ਅੱਠ ਸਰਚ ਆਪਰੇਸ਼ਨਸ ਅਸੀਂ ਚਲਾ ਰਹੇ ਹੈਗੇ, ਜਿਹਦੇ ਵਿੱਚੋਂ ਇੱਕ ਸਰਚ ਆਪਰੇਸ਼ਨ ਜਿੱਥੇ ਮੈਂ ਆਇਆ ਹੈਗਾ, ਉੱਥੇ ਬਹਾਦਰਪੁਰ ਕਾਲੋਨੀ 'ਚ ਚੱਲ ਰਿਹਾ ਹੈਗਾ, ਜਿੱਥੇ ਐਸਪੀ ਆਪਰੇਸ਼ਨ ਜਿਹਨੂੰ ਲੀਡ ਕਰ ਰਹੇ ਹੈਗੇ। ਸਾਡੇ D S P N D P S, D S P city, S H O Sadar, S H O model town ਤੇ ਬਾਕੀ ਲਗਭਗ ਸੱਤਰ ਅੱਸੀ ਮੁਲਾਜ਼ਮ ਅਸੀਂ ਇੱਥੇ ਸਰਚ ਆਪਰੇਸ਼ਨਸ ਕਰ ਰਹੇ ਹੈਗੇ। ਤੇ ਇਸ ਤੋਂ ਇਲਾਵਾ ਇੱਕ ਆਪਰੇਸ਼ਨ ਐਸਪੀ ਡੀ ਦੀ ਨਿਗਰਾਨੀ ਹੇਠ ਟਾਂਡੇ ਚੱਲ ਰਿਹਾ ਹੈਗਾ, ਇੱਕ ਆਪਰੇਸ਼ਨ ਐਸਪੀ ਪੀਬੀਆਈ ਦੀ ਨਿਗਰਾਨੀ ਹੇਠ ਬੀਨੇਵਾਲ ਗੜਸ਼ੰਕਰ ਚੱਲ ਰਿਹਾ ਹੈਗਾ। ਇਸ ਤੋਂ ਇਲਾਵਾ ਡੀਐਸਪੀ ਲੈਵਲ ਦੇ ਅਫਸਰਸ ਵੀ ਅਲੱਗ-ਅਲੱਗ ਸਬ ਡਿਵੀਜ਼ਨਸ ਤੇ ਆਪਰੇਸ਼ਨਸ ਕਰ ਰਹੇ ਹੈਗੇ, ਜਿਹੜੇ ਕੋਆਰਡੀਨੇਟ ਸਰਚ ਆਪਰੇਸ਼ਨ ਹੈਗੇ ਨਸ਼ੇ ਦੇ ਖਿਲਾਫ। ਤੇ ਅਹ, ਸਾਡੇ ਨਸ਼ੇ ਦੇ ਖਿਲਾਫ ਇੱਕ ਮੁਕੰਮਲ ਤੌਰ ਤੇ ਜਿਹੜੀ ਮੁਹਿੰਮ ਹੈਗੀ, ਜਿਹਦੇ ਵਿੱਚ ਨਸ਼ੇ ਦੇ ਖਾਤਮੇ ਦੇ ਇੰਟੈਂਸ਼ਨ ਦੇ ਨਾਲ ਅਸੀਂ ਫੇਰ ਤੋਂ ਵਾਪਸ, ਜਿਵੇਂ ਕਿ ਪਿਛਲੇ ਆਪਾਂ ਕੁਝ ਟਾਈਮ ਤੋਂ, ਲਗਭਗ ਦੋ ਮਹੀਨੇ ਤੋਂ ਇਲੈਕਸ਼ਨ 'ਚ ਵੀ ਕਾਫੀ ਬਿਜ਼ੀ ਸੀਗੇ, ਤੇ ਹੁਣ ਸਾਡਾ ਫੋਕਸ ਵਾਪਸ ਡਰੱਗਸ ਦੇ ਖਿਲਾਫ ਕਾਰਵਾਈ ਜਿਹੜਾ ਹੈਗਾ ਉੱਤੇ ਹੈਗਾ, ਤੇ ਜਿਹਦੇ ਵਿੱਚ ਅਸੀਂ ਪੂਰੇ ਨਸ਼ੇ ਦਾ ਇੱਕ ਮੁਕੰਮਲ ਤੌਰ ਤੇ ਖਾਤਮਾ ਕਰਕੇ, ਜਿੱਦਾਂ ਸਰਕਾਰ ਦੀ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਕਮਿਟਮੈਂਟ ਹੈਗੀ ਕਿ ਆਪਾਂ ਨਸ਼ੇ ਦਾ ਖਾਤਮਾ ਕਰਕੇ ਤੇ ਡਰੱਗ ਫ੍ਰੀ ਬਣਾਉਣਾ ਆਪਾਂ, ਤੇ ਜਿਹੜੇ ਨਸ਼ਾ ਵੇਚਣ ਵਾਲੇ ਪੈਡਲਰਸ, ਸਮਗਲਰਸ, ਬਿਗ ਫਿਸ਼ ਜਿਹੜੇ ਹੈਗੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ। ਜਿਵੇਂ ਕਿ ਤੁਸੀਂ ਵੀ ਦੇਖ ਰਹੇ ਹੋ ਕਿ ਇੱਥੇ ਸਾਨੂੰ ਕੰਪਲੇਂਟ ਸੀ ਕਿ ਆਹ ਦੋ ਤਿੰਨ ਲੋਕ ਇੱਥੇ ਹੈਗੇ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਹੈਗੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈਗੀ। ਉਹ ਕੁਝ ਰਿਕਵਰੀਜ਼ ਵੀ ਹੋਈ ਹੈਗੀ। ਇਸੇ ਤਰੀਕੇ ਨਾਲ ਹੋਰ ਥਾਵਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈਗੀ ਤੇ ਸਟੈਪ ਬਾਈ ਸਟੈਪ ਅਸੀਂ ਜਿਹੜੇ ਡਰੱਗ ਹੌਟਸਪੌਟਸ ਹੈਗੇ, ਉਹਨਾਂ ਦੇ ਖਿਲਾਫ ਮੁਕੰਮਲ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਡਰੱਗ ਹੌਟਸਪੌਟਸ ਨੂੰ ਡਰੱਗ ਫ੍ਰੀ ਕਰਾ ਕੇ ਤੇ ਜਿਹੜਾ ਹੈਗਾ ਨਸ਼ੇ ਦੇ ਖਾਤਮੇ ਵੱਲ ਜਿਹੜਾ ਆਪਾਂ ਅੱਗੇ ਵਧਾਂਗੇ।
ਸਰ, ਹੁਸ਼ਿਆਰਪੁਰ ਜ਼ਿਲ੍ਹੇ 'ਚ ਕਿੰਨੇ ਜਿਹੜੇ ਆ ਸਰਚ ਅਭਿਆਨ ਚਲਾਇਆ, ਕਿੰਨੇ ਮੁਲਾਜ਼ਮ ਜਿਹੜੇ ਲੱਗੇ?
ਟੋਟਲ ਆਪਣੇ ਜਿਹੜੇ ਹੈਗੇ ਲਗਭਗ ਸਾਢੇ ਚਾਰ ਸੌ ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਲੱਗੇ ਹੋਏ ਹੈਗੇ ਤੇ ਅੱਠ ਥਾਵਾਂ ਤੇ ਆਪਾਂ ਸਰਚ ਆਪਰੇਸ਼ਨਸ ਕਰਾ ਰਹੇ ਹੈਗੇ, ਜਿਹਦੇ ਵਿੱਚ ਕੁਝ ਆਪਰੇਸ਼ਨਸ ਐਸਪੀ ਰੈਂਕ ਦੇ ਅਫਸਰਾਂ ਦੀ ਨਿਗਰਾਨੀ ਹੇਠ ਚੱਲ ਰਹੇ ਹੈਗੇ, ਕੁਝ ਡੀਐਸਪੀ ਰੈਂਕ ਦੇ ਨਿ- ਅਫਸਰਾਂ ਦੀ ਨਿਗਰਾਨੀ ਹੇਠ ਚੱਲ ਰਹੇ ਹੈਗੇ ਤੇ ਕਾਫੀ ਬੰਦੇ ਅਸੀਂ ਰਾਉਂਡ ਅਪ ਵੀ ਕੀਤੇ ਹੈਗੇ, ਕੁਝ ਰਿਕਵਰੀਜ਼ ਵੀ ਹੋਈ ਹੈਗੀ, ਜਿਹਦੀ ਡਿਟੇਲਸ ਜਿਹੜਾ ਹੈਗਾ ਮੈਂ ਫਰਦਰ ਤੁਹਾਡੇ ਨਾਲ ਸਾਰੀ ਕੰਪਾਈਲ ਕਰਕੇ ਸ਼ੇਅਰ ਕਰ ਦੂੰਗਾ। ਇੱਥੋਂ ਵੀ ਜਿਹੜੇ ਹੈਗੇ ਅਸੀਂ ਕੁਝ ਮੋਬਾਈਲ ਫੋਨਸ ਬਰਾਮਦ ਕੀਤੇ ਹੈਗੇ, ਕੁਝ ਪੈਸੇ ਵੀ ਬਰਾਮਦ ਕੀਤੇ ਹੈਗੇ, ਕੁਝ ਡਰੱਗਸ ਤੇ ਨਾਲ ਕੁਝ ਜਿਹੜਾ ਹੈਗਾ ਉਹ ਟੂ ਵੀਲਰ ਅਨਆਇਡੈਂਟੀਫਾਈਡ ਸਕੂਟੀਆਂ ਫੜੀ ਹੈਗੀ ਤੇ ਉਹ ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕਰ ਰਹੇ ਹਾਂ। ਤੇ ਤੁਹਾਡੇ ਰਾਹੀਂ ਮੇਰੀ ਜਿਹੜੀ ਹੈਗੀ ਬੇਨਤੀ ਹੈਗੀ ਕਿ ਆਪਾਂ ਮਿਲ ਕੇ ਸਮਾਜ, ਸੁਸਾਇਟੀ, ਸਾਰੇ ਲੋਕ, ਮੀਡੀਆ ਤੇ ਪੁਲਿਸ, ਸਾਰੇ ਆਪਾਂ ਮਿਲ ਕੇ ਨਸ਼ੇ ਦੇ ਖਿਲਾਫ ਇਕਜੁੱਟ ਹੋ ਕੇ ਖੜੇ ਹੋ ਜਾਈਏ। ਨਸ਼ੇ ਦਾ ਖਾਤਮਾ ਕੋਈ ਬੜੀ ਗੱਲ ਨਹੀਂ ਹੈ।
ਸਰ, ਪੁਲਿਸ ਨੂੰ ਚਕਮਾ ਦੇ ਰਹੇ ਸੀ ਕਿ ਇੱਕ ਘਰ ਦੇ ਬਾਹਰ ਤਾਲਾ ਲਾਇਆ ਸੀ, ਅੰਦਰ ਆਪ ਰੋਕ ਕੇ ਬੈਠੇ ਪਏ ਸੀ, ਉਹਦੇ ਵੱਲੋਂ ਤੁਸੀਂ ਰੇਡ ਮਾਰੀ?
ਦੇਖੋ, ਫਿਰ ਜਦੋਂ ਇਨਫੋਰਮੇਸ਼ਨ ਹੁੰਦੀ ਔਰ ਪਾਰਟਿਕੂਲਰ ਸਾਡਾ ਜਿੱਦਾਂ ਸੀਗਾ ਤੇ ਉਹ ਜਿੱਥੇ ਸਸਪੀਸ਼ਨ ਸੀਗਾ ਤੇ ਉੱਥੇ ਫਿਰ ਉਹ ਫੜੇ ਗਏ ਹੈਗੇ ਬੰਦੇ ਤੁਹਾਡੇ ਸਾਹਮਣੇ ਹੀ, ਅ, ਜਿਹੜਾ ਹੈਗਾ ਤੇ ਉਹ ਕੋਈ ਵੀ ਮਤਲਬ ਚਕਮਾ ਦੇਣ ਦੀ ਕੋਸ਼ਿਸ਼ ਵੀ ਕਰੇਗਾ ਤਾਂ ਬਹੁਤ ਲੰਬੇ ਟਾਈਮ ਤੱਕ ਚਕਮਾ ਨਹੀਂ ਦੇ ਸਕਦਾ ਹੈਗਾ। ਉਹਦੇ ਖਿਲਾਫ ਅਸੀਂ ਮੁਕੰਮਲ ਕਾਰਵਾਈ ਕਰਾਂਗੇ ਜੀ। Thank you.